ਵਿਦੇਸ਼ ਮੰਤਰਾਲੇ ਨੇ ਯੂਕੇ ਸਰਕਾਰ ਕੋਲ ਚੱਕਿਆ ਫਿਲਮ ਐਮਰਜੈਂਸੀ ਦਾ ਮੁੱਦਾ, ਕਿਹਾ ਬੋਲਣ ਦੀ ਆਜ਼ਾਦੀ ਤੇ ਨਹੀਂ ਹੋਣੀ ਚਾਹੀਦੀ ਸਿਲੈਕਟਿਵ ਪਹੁੰਚ, ਜੋ ਰੁਕਾਵਟ ਪਾਉਂਦੇ ਉਹਨਾਂ ਖਿਲਾਫ ਹੋਵੇ ਕਾਰਵਾਈ। ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ 'ਚ ਗੁਰਪਤਵੰਤ ਪੰਨੂ ਦੀ ਮੌਜੂਦਗੀ ਤੇ ਵਿਦੇਸ਼ ਮੰਤਰਾਲੇ ਦਾ ਬਿਆਨ, ਸਾਡੇ ਕੋਲ ਡਿਟੇਲ ਨਹੀਂ, ਪਰ ਭਾਰਤ ਵਿਰੋਧੀ ਗਤੀਵਿਧੀਆਂ ਦਾ ਯੂਐਸਏ ਸਰਕਾਰ ਕੋਲ ਲਗਾਤਾਰ ਚੱਕਦੇ ਹਾਂ ਮੁੱਦਾ। News18 ਦੀ ਖਬਰ ਦਾ ਅਸਰ, ਸਿੱਖਿਆ ਮੰਤਰੀ ਹਰਜੋਤ ਬੈਂਸ ਦਾ ਲੁਧਿਆਣਾ ਸਕੂਲ ਮਾਮਲੇ 'ਚ ਵੱਡਾ ਐਕਸ਼ਨ, ਕੈਂਪਸ ਮੈਨੇਜਰ ਨੂੰ ਕੀਤਾ ਬਰਖਾਸਤ, ਸਕੂਲ ਪ੍ਰਿੰਸੀਪਲ ਨੂੰ ਕੀਤਾ ਸਸਪੈਂਡ। ਰਜਿੰਦਰਾ ਹਸਪਤਾਲ ਦੇ ਮਸਲੇ ਤੇ ਸਿਹਤ ਮੰਤਰੀ ਦਾ ਬਿਆਨ, ਬੋਲੇ ਰਜਿੰਦਰਾ ਹਸਪਤਾਲ 'ਚ ਮਲਟੀ ਲੈਵਲ ਬਿਜਲੀ ਸਪਲਾਈ, ਜੂਨੀਅਰ ਡਾਕਟਰ ਹੋਣ ਕਰਕੇ ਪੈਨਿਕ ਕਰ ਗਿਆ ਡਾਕਟਰ। ਰਜਿੰਦਰਾ ਹਸਪਤਾਲ 'ਚ ਆਪਰੇਸ਼ਨ ਦੌਰਾਨ ਬਿਜਲੀ ਜਾਣ ਤੇ ਬੋਲੇ ਸਿਹਤ ਮੰਤਰੀ ਕਿ ਹਸਪਤਾਲ ਨੂੰ ਜਾਂਦੀਆਂ ਨੇ 3 ਹੌਟਲਾਈਨ, ਲੋਕਲ ਕਾਰਨਾਂ ਕਰਕੇ ਆਈ ਰੁਕਾਵਟ। ਕੇਜਰੀਵਾਲ ਦੀ ਸਿਕਿਉਰਿਟੀ ਚੋਂ ਪੰਜਾਬ ਪੁਲਿਸ ਹਟਾਉਣ ਤੇ ਸੀਐਮ ਮਾਨ ਦਾ ਵੱਡਾ ਬਿਆਨ, ਬੋਲੇ ਸਾਨੂੰ ਦਿੱਲੀ ਪੁਲਿਸ ਤੇ ਨਹੀਂ ਕੋਈ ਭਰੋਸਾ, ਹਮਲਿਆਂ ਦੇ ਇਨਪੁਟ ਮਿਲਣ ਤੋਂ ਬਾਅਦ ਕੇਜਰੀਵਾਲ ਨੂੰ ਦਿੱਤੀ ਸੀ Z+ security. Punjab police ਦੀ ਸਿਕਿਉਰਿਟੀ ਹਟਾਉਣ ਤੇ ਬੋਲੇ ਕੇਜਰੀਵਾਲ, ਸਿਆਸੀ ਰੰਜਿਸ਼ 'ਚ ਹਟਾਈ ਗਈ ਸੁਰੱਖਿਆ। ਤਾਂ ਸੀਐਮ ਆਤਿਸ਼ੀ ਨੇ ਕਿਹਾ ਭਾਜਪਾ ਤੇ ਦਿੱਲੀ ਪੁਲਿਸ ਵੱਲੋਂ ਕੇਜਰੀਵਾਲ ਦੀ ਜਾਨ ਲੈਣ ਦੀ ਹੋ ਰਹੀ ਕੋਸ਼ਿਸ਼। ਅਰਵਿੰਦ ਕੇਜਰੀਵਾਲ ਦੀ ਦਿੱਲੀ ਵਾਸੀਆਂ ਨੂੰ ਅਪੀਲ, ਕਿਹਾ ਪੈਸੇ ਲਵੋ, ਸਮਾਨ ਲਵੋ, ਪਰ ਵੋਟ ਨਾ ਵੇਚੋ, ਤੁਹਾਡੀ ਵੋਟ ਖਰੀਦਣ ਵਾਲਾ ਦੇਸ਼ ਦਾ ਗੱਦਾਰ। ਐਸਜੀਪੀਸੀ ਦੀਆਂ ਚੋਣਾਂ ਲਈ ਇਤਰਾਜ਼ ਦਰਜ ਕਰਵਾਉਣ ਦੀ ਵਧਾਈ ਗਈ ਤਰੀਕ, ਗੁਰਦੁਆਰਾ ਚੋਣ ਕਮਿਸ਼ਨਰ ਨੇ 10 ਮਾਰਚ ਤੱਕ ਦਾ ਦਿੱਤਾ ਸਮਾਂ। ਕੱਲ੍ਹ ਅਕਾਲੀ ਦਲ ਨੇ ਗੁਰਦੁਆਰਾ ਚੋਣ ਕਮਿਸ਼ਨਰ ਨਾਲ ਕੀਤੀ ਸੀ ਮੁਲਾਕਾਤ। ਪੰਜਾਬ ਦੀਆਂ ਤਹਿਸੀਲਾਂ 'ਚ ਲੱਗਣਗੇ ਸੀਸੀਟੀਵੀ ਕੈਮਰੇ, ਹਰ ਤਹਿਸੀਲ ਦਫ਼ਤਰ 'ਚ ਲਾਏ ਜਾਣਗੇ 4-4 ਸੀਸੀਟੀਵੀ। ਸਰਕਾਰੀ ਅਫਸਰਾਂ ਦੀ ਮੌਜੂਦਗੀ ਤੇ ਕੰਮਕਾਜ ਤੇ ਰੱਖੀ ਜਾਏਗੀ ਨਜ਼ਰ। ਤੇ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਗੁਰਪਤਵੰਤ ਪੰਨੂ ਦੇ ਪਹੁੰਚਣ ਦੇ ਮਾਮਲੇ ਦੇ ਵਿੱਚ ਵੀ ਮਿਨਿਸਟਰੀ ਆਫ ਐਕਸਟਰਨਲ ਅਫੇਅਰਸ ਨੇ ਸਵਾਲ ਚੱਕੇ ਨੇ। ਵਿਦੇਸ਼ ਮੰਤਰਾਲੇ ਵੱਲੋਂ ਗੁਰਪਤਵੰਤ ਸਿੰਘ ਪੰਨੂ ਦੀ ਮੌਜੂਦਗੀ ਤੇ ਸਵਾਲ ਚੱਕੇ ਗਏ ਨੇ ਜਦੋਂ ਟਰੰਪ ਦਾ ਸਹੁੰ ਚੁੱਕ ਸਮਾਗਮ ਹੋ ਰਿਹਾ ਸੀ। ਉਹਨਾਂ ਕਿਹਾ ਕਿ ਅਸੀਂ ਯੂਐਸਏ ਸਰਕਾਰ ਕੋਲ ਲਗਾਤਾਰ ਇਹ ਮੁੱਦੇ ਚੱਕਦੇ ਹਾਂ। 20 ਜਨਵਰੀ ਨੂੰ ਵਾਈਟ ਹਾਊਸ ਦੇ ਵਿੱਚ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਪਹੁੰਚਿਆ ਸੀ, ਜਿਸ ਦੀ ਇੱਕ ਵੀਡੀਓ ਵੀ ਸਾਹਮਣੇ ਆਈ ਸੀ। ਵਿਦੇਸ਼ ਮੰਤਰਾਲੇ ਨੇ ਕਿਹਾ ਕਿ ਭਾਰਤ ਅਮਰੀਕਾ ਦੇ ਨਾਲ ਦੇਸ਼ ਦੀ ਰਾਸ਼ਟਰੀ ਸੁਰੱਖਿਆ ਨਾਲ ਸੰਬੰਧਿਤ ਮੁੱਦਿਆਂ ਨੂੰ ਚੱਕਦਾ ਰਹੇਗਾ। ਉਹਨਾਂ ਦੀ ਪ੍ਰਤੀਕਿਰਿਆ ਡੋਨਲਡ ਟਰੰਪ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਖਾਲਿਸਤਾਨੀ ਅੱਤਵਾਦੀ ਗੁਰਪਤਵੰਤ ਸਿੰਘ ਪੰਨੂ ਦੇ ਦੇਖੇ ਜਾਣ ਤੋਂ ਬਾਅਦ ਆਈ ਹੈ। ਮੈਂ ਕਿਹਾ ਕਿ ਜਦੋਂ ਵੀ ਕੋਈ ਭਾਰਤ ਵਿਰੋਧੀ ਗਤੀਵਿਧੀ ਹੁੰਦੀ ਹੈ ਤਾਂ ਅਸੀਂ ਇਹ ਮਾਮਲਾ ਅਮਰੀਕੀ ਸਰਕਾਰ ਕੋਲ ਚੱਕਦੇ ਹਾਂ। ਅਸੀਂ ਅਮਰੀਕੀ ਸਰਕਾਰ ਨਾਲ ਉਹਨਾਂ ਮੁੱਦਿਆਂ ਨੂੰ ਡਿਸਕਸ ਕਰਦੇ ਹਾਂ ਜਿਨ੍ਹਾਂ ਦਾ ਸਾਡੀ ਰਾਸ਼ਟਰੀ ਸੁਰੱਖਿਆ ਨਾਲ ਸੰਬੰਧ ਹੈ ਅਤੇ ਭਾਰਤ ਵਿਰੋਧੀ ਏਜੰਡਾ ਹੈ।
One person may have entered, I don't know the details of it, etc. But as far as anti-India activities of people or individuals are concerned, we do with the United States as and when those issues happen, and we will continue to take them up with the US government.
ਤੇ ਹੁਣ ਜ਼ਿਕਰ ਕਰਦੇ ਹਾਂ news18 ਦੀ ਖਬਰ ਦੇ ਅਸਰ ਦਾ। ਕੁਝ ਟਾਈਮ ਬਾਅਦ ਹੀ, ਕੁਝ ਮਿੰਟਾਂ ਬਾਅਦ ਹੀ ਇਸ ਖਬਰ ਦਾ ਅਸਰ ਹੋ ਗਿਆ। ਲੁਧਿਆਣਾ ਦੇ ਸਕੂਲ ਆਫ ਐਮੀਨੈਂਸ ਨਾਲ ਜੁੜੀ ਖਬਰ ਸੀ, ਜਿੱਥੇ ਬੱਚਿਆਂ ਤੋਂ ਮਜ਼ਦੂਰੀ ਕਰਵਾਈ ਜਾ ਰਹੀ ਸੀ, ਬੱਚਿਆਂ ਤੋਂ ਰੇਤੇ ਦੀਆਂ ਬੋਰੀਆਂ ਚੁਕਵਾਈਆਂ ਜਾ ਰਹੀਆਂ ਸੀ। ਤਾਂ ਜਿਵੇਂ ਹੀ ਇਹ ਖਬਰ news18 ਤੇ ਫਲੈਸ਼ ਹੋਈ, ਸਿੱਖਿਆ ਮੰਤਰੀ ਹਰਜੋਤ ਬੈਂਸ ਨੇ ਤੁਰੰਤ ਵੱਡਾ ਐਕਸ਼ਨ ਲਿਆ। ਸਕੂਲ ਦੇ ਕੈਂਪਸ ਮੈਨੇਜਰ ਨੂੰ ਤੁਰੰਤ ਪ੍ਰਭਾਵ ਨਾਲ ਨੌਕਰੀ ਤੋਂ ਬਰਖਾਸਤ ਕਰ ਦਿੱਤਾ ਗਿਆ ਔਰ ਸਕੂਲ ਦੇ ਪ੍ਰਿੰਸੀਪਲ ਨੂੰ ਸਸਪੈਂਡ ਕਰ ਦਿੱਤਾ ਗਿਆ। ਛੋਟੇ ਬੱਚੇ ਜੋ ਦੱਸਿਆ ਗਿਆ ਸਿੱਖਿਆ ਮੰਤਰੀ ਵੱਲੋਂ ਕਿ ਸਕੂਲ ਦੇ ਵਿੱਚ ਲੇਟ ਆਏ ਸੀ, ਤਾਂ ਲੇਟ ਆਉਣ ਦੀ ਕੈਂਪਸ ਮੈਨੇਜਰ ਵੱਲੋਂ ਉਹਨਾਂ ਨੂੰ ਇਹ ਸਜ਼ਾ ਦਿੱਤੀ ਗਈ ਸੀ, ਇਹ ਪਨਿਸ਼ਮੈਂਟ ਦਿੱਤੀ ਗਈ ਸੀ ਕਿ ਬੱਚਿਆਂ ਤੋਂ ਰੇਤੇ ਦੀਆਂ ਬੋਰੀਆਂ ਚੁਕਵਾਈਆਂ ਗਈਆਂ। ਇਹ ਕੈਂਪਸ ਮੈਨੇਜਰ ਨੇ ਬੱਚਿਆਂ ਨੂੰ ਸਜ਼ਾ ਦਿੱਤੀ ਸੀ ਔਰ ਇਸੇ ਕਰਕੇ ਕੈਂਪਸ ਮੈਨੇਜਰ ਨੂੰ, ਕਿਉਂਕਿ ਉਹ ਪਰਮਾਨੈਂਟ ਜੌਬ ਨਹੀਂ ਹੁੰਦੀ, ਕੰਟਰੈਕਚੁਅਲ ਬੇਸਿਸ ਤੇ ਰੱਖੇ ਹੁੰਦੇ ਨੇ, ਇਸ ਕਰਕੇ ਉਸ ਨੂੰ ਤੁਰੰਤ ਪ੍ਰਭਾਵ ਨਾਲ ਨੌਕਰੀ ਤੋਂ ਕੱਢ ਦਿੱਤਾ ਗਿਆ ਔਰ ਸਕੂਲ ਦੇ ਪ੍ਰਿੰਸੀਪਲ ਨੂੰ ਸਸਪੈਂਡ ਕਰ ਦਿੱਤਾ ਗਿਆ। ਲੁਧਿਆਣਾ ਦੇ ਸਕੂਲ ਆਫ ਐਮੀਨੈਂਸ ਦਾ ਇਹ ਮਾਮਲਾ ਹੈ। ਤੇ ਹੁਣ ਜ਼ਿਕਰ ਪਟਿਆਲਾ ਦੇ ਰਜਿੰਦਰਾ ਹਸਪਤਾਲ ਦਾ। ਪਹਿਲਾਂ ਉਸ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਸਥਿਤੀ ਕੀ ਰਹੀ ਹੋਏਗੀ ਜਦੋਂ ਡਾਕਟਰ ਇੱਕ ਕੈਂਸਰ ਪੀੜਤ ਮਰੀਜ਼ ਦਾ ਆਪਰੇਸ਼ਨ ਕਰ ਰਹੇ ਹੋਣ ਔਰ ਅਚਾਨਕ ਬਿਜਲੀ ਗੁੱਲ ਹੋ ਜਾਵੇ, ਵੈਂਟੀਲੇਟਰ ਬੰਦ ਹੋ ਜਾਵੇ, ਸਾਰੀਆਂ ਜਿਹੜੀਆਂ ਇਕਵਿਪਮੈਂਟਸ ਨੇ ਉਹ ਰੁਕ ਜਾਣ, ਤਾਂ ਆਪਰੇਸ਼ਨ ਥੀਏਟਰ 'ਚ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ। ਇੱਕ ਡਾਕਟਰ ਨੇ ਇਸ ਬਾਬਤ ਬਕਾਇਦਾ ਵੀਡੀਓ ਬਣਾ ਕੇ ਮਾਮਲਾ ਸਾਹਮਣੇ ਲਿਆਂਦਾ, ਪਰ ਉਸ ਤੋਂ ਬਾਅਦ ਸਿਹਤ ਮੰਤਰੀ ਦਾ ਬਿਆਨ ਆਇਆ। ਉਹਨਾਂ ਨੇ ਕਿਹਾ ਕਿ ਰਜਿੰਦਰਾ ਹਸਪਤਾਲ ਦੇ ਵਿੱਚ ਤਾਂ 3 ਲੇਅਰ ਦੀ ਬਿਜਲੀ ਸਪਲਾਈ ਹੈ। ਜੂਨੀਅਰ ਡਾਕਟਰ ਸੀ ਜਿਸ ਨੇ ਤੈਸ਼ ਚ ਆ ਕੇ ਵੀਡੀਓ ਬਣਾ ਲਈ।
ਆਪਰੇਸ਼ਨ ਥੀਏਟਰ 'ਚ ਮਰੀਜ਼ ਦਾ ਆਪਰੇਟ ਕੀਤਾ ਜਾ ਰਿਹਾ ਸੀ। ਮਰੀਜ਼ ਦਾ ਵੈਂਟੀਲੇਟਰ ਕੰਮ ਨਹੀਂ ਸੀ ਕਰ ਰਿਹਾ ਅਤੇ ਮਰੀਜ਼ ਦੀ ਜ਼ਿੰਦਗੀ ਖਤਰੇ 'ਚ ਸੀ, ਜਦਕਿ ਡਾਕਟਰ ਬੇਬਸ ਨਜ਼ਰ ਆ ਰਹੇ ਸੀ।
ਸਾਰੇ ਸਟਾਫ ਐਂ ਹੀ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਤੁਸੀਂ ਸਮਝ ਗਏ ਹੋਵੋਗੇ ਕਿ ਮਰੀਜ਼ ਦਾ ਆਪਰੇਸ਼ਨ ਕਰ ਰਹੇ ਡਾਕਟਰ ਆਖਿਰ ਇੰਨਾ ਬੇਵਸ ਕਿਉਂ ਹੋ ਗਏ। ਡਾਕਟਰਾਂ ਦੀ ਬੇਵਸੀ ਦੀ ਵਜ੍ਹਾ ਹਸਪਤਾਲ ਦੀ ਬਿਜਲੀ ਹੈ, ਜੋ ਆਪਰੇਸ਼ਨ ਥੀਏਟਰ ਤੱਕ ਵੀ ਠੀਕ ਨਹੀਂ ਪਹੁੰਚਦੀ। ਪਿਛਲੇ ਅੱਧੇ ਘੰਟੇ ਤੋਂ ਇੱਥੇ ਕਈ ਵਾਰ ਬਿਜਲੀ ਗਈ ਅਤੇ ਆਈ, ਜਿਸ ਦੀ ਵਜ੍ਹਾ ਤੋਂ ਆਪਰੇਸ਼ਨ ਥੀਏਟਰ 'ਚ ਤਮਾਮ ਕ੍ਰਿਟੀਕਲ ਇਕਵਿਪਮੈਂਟ ਠੱਪ ਹੋ ਗਏ। ਇੱਥੋਂ ਤੱਕ ਕਿ ਵੈਂਟੀਲੇਟਰ ਨੇ ਵੀ ਕੰਮ ਕਰਨਾ ਬੰਦ ਕਰ ਦਿੱਤਾ ਅਤੇ ਮਰੀਜ਼ ਦੀ ਜ਼ਿੰਦਗੀ ਖਤਰੇ 'ਚ ਪੈ ਗਈ।
ਅਸੀਂ ਸਾਰੇ ਡਾਕਟਰ ਸਟਾਫ ਇੱਧਰ ਅਸੀਂ ਆਪਰੇਟ ਕਰਦੇ ਪਏ ਨੇ ਤੇ ਪਹਿਲੀ ਵਾਰ ਇੰਸੀਡੈਂਟ ਨਹੀਂ ਹੋਇਆ ਕਿ ਜਦੋਂ ਰਜਿੰਦਰਾ ਹਸਪਤਾਲ ਦੀ ਮੇਨ ਐਮਰਜੈਂਸੀ ਦੇ ਵਿੱਚ ਲਾਈਟ ਆਈ ਗਈ ਹੈ, ਲਾਈਟ ਜਾਈ ਗਈ ਹੈ ਤੇ ਹੁਣ ਇਸ ਤੋਂ 15 ਮਿੰਟ ਹੋ ਗਏ ਨੇ, ਵੈਂਟ ਵੀ ਬੰਦ ਹੋ ਚੁੱਕਿਆ ਹੈ ਤੇ ਲਾਈਟ ਗਈ ਹੋਈ ਹੈ। ਦੱਸੋ ਅਸੀਂ ਆਪਰੇਟ ਕਿੱਦਾਂ ਕਰੀਏ? ਅਗਰ ਪੇਸ਼ੈਂਟ ਦੀ ਜਾਨ ਨੂੰ ਕੁਝ ਹੁੰਦਾ, ਉਹਦੇ ਜ਼ਿੰਮੇਵਾਰ ਕੌਣ ਹੋਣਗੇ? ਡਾਕਟਰ ਹੋਣਗੇ ਕਿ ਜਿਹੜਾ ਇੱਥੇ ਰਿਸਪੌਂਸਿਬਿਲਿਟੀ ਵਾਲਾ ਉਹ ਜ਼ਿੰਮੇਵਾਰ ਹੋਊਗਾ? ਸਾਰੇ ਸਟਾਫ ਯਹੀਂ ਖੜਾ ਪਿਆ, ਵੈਂਟੀ ਬੰਦ ਹੋ ਚੁੱਕਿਆ, ਪੇਸ਼ੈਂਟ ਇੰਟੂਬੇਟਡ ਹੈ, ਪੇਸ਼ੈਂਟ ਦੀ ਸਰਜਰੀ ਚੱਲਦੀ ਪਈ ਤੇ ਲਾਈਟ ਨਹੀਂ ਹੈਗੀ। ਇੱਕ ਐਮਰਜੈਂਸੀ ਮੇਨ ਹੌਟਲਾਈਨ ਜਿਹੜੀ ਹੋਣੀ ਚਾਹੀਦੀ, ਉੱਥੇ ਲਾਈਟ ਨਹੀਂ ਹੈ। ਇਹ ਹਾਲ ਹੈ।
ਬਿਜਲੀ ਦਾ ਆਉਣਾ ਅਤੇ ਜਾਣਾ ਵੱਡੀ ਗੱਲ ਨਹੀਂ ਹੈ, ਪਰ ਹੈਰਾਨੀ ਦੀ ਗੱਲ ਇਹ ਹੈ ਕਿ ਐਮਰਜੈਂਸੀ ਪਾਵਰ ਬੈਕਅਪ ਦੀ ਵਿਵਸਥਾ ਹੀ ਨਹੀਂ ਹੈ, ਜਿਸ ਦੀ ਵਜ੍ਹਾ ਨਾਲ ਆਪਰੇਸ਼ਨ ਥੀਏਟਰ 'ਚ ਹਫੜਾ ਦਫੜੀ ਮਚ ਗਈ। ਰਜਿੰਦਰਾ ਹਸਪਤਾਲ 'ਚ ਪਹਿਲੀ ਵਾਰ ਨਹੀਂ ਹੋਇਆ, ਇਸ ਤੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਕਈ ਮਾਮਲੇ ਸਾਹਮਣੇ ਆ ਚੁੱਕੇ ਨੇ। ਸਵਾਲ ਇਹੀ ਉੱਠਦਾ ਹੈ ਕਿ ਅਜਿਹੇ 'ਚ ਜੇਕਰ ਇੱਥੇ ਕੋਈ ਹਾਦਸਾ ਹੋ ਜਾਂਦਾ ਤਾਂ ਉਸ ਦੇ ਲਈ ਜ਼ਿੰਮੇਵਾਰ ਕੌਣ ਹੁੰਦਾ? ਰਾਜਿੰਦਰਾ ਹਸਪਤਾਲ ਤੋਂ ਆਈ ਵੀਡੀਓ ਤੇ ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨੇ ਕੀ ਕਿਹਾ, ਉਹ ਤੁਹਾਨੂੰ ਸੁਣਾਉਂਦੇ ਹਾਂ।
ਮੇਰੇ ਆਪਰੇਟਿੰਗ ਸਰਜਨ ਦੇ ਨਾਲ ਗੱਲ ਹੋਈ ਹੈ, ਮੈਡੀਕਲ ਸੁਪਰਡੈਂਟ ਦੇ ਨਾਲ ਗੱਲ ਹੋਈ ਹੈ। ਪੇਸ਼ੈਂਟ ਬਿਲਕੁਲ ਨਾਰਮਲ ਆਪਰੇਸ਼ਨ ਹੋਇਆ ਔਰ ਪੇਸ਼ੈਂਟ ਰਿਕਵਰ ਕਰ ਰਿਹਾ। ਉੱਥੇ ਇੱਕ ਯੰਗ ਡਾਕਟਰ ਸੀਗਾ, ਜੂਨੀਅਰ ਡਾਕਟਰ ਸੀਗਾ, ਜਿਹੜਾ ਉਸ ਵੇਲੇ ਘਬਰਾ ਗਿਆ। ਨਾਰਮਲੀ ਜਿਹੜਾ ਡਾਕਟਰ ਦਾ ਰਿਐਕਸ਼ਨ ਹੁੰਦਾ ਕਿ ਉਹ ਕੋਸ਼ਿਸ਼ ਕਰਦਾ ਕਿ ਲਾਈਟ ਕਿਉਂ ਗਈ ਹੈ, ਇਹਦਾ ਕੀ ਅਰੇਂਜਮੈਂਟ ਕਰਨਾ, ਉਹ ਕਿਸੇ ਨੂੰ ਫੋਨ ਕਰੇਗਾ ਜਨਰੇਟਰ ਵਾਲੇ ਨੂੰ ਜਾਂ ਦੇਖੇਗਾ ਵੀ ਕੀ ਦਿੱਕਤ ਹੈ। ਬਟ ਉਹ ਇਹ ਸਾਰਾ ਕੁਝ ਕਰਨ ਦੀ ਬਜਾਏ ਉਹ ਵੀਡੀਓ ਬਣਾਉਣ ਲੱਗ ਗਿਆ।
ਡਾਕਟਰ ਪੈਨਿਕ ਦੀ ਸਥਿਤੀ 'ਚ ਹੋਣ ਜਾਂ ਵੀਡੀਓ ਬਣਾ ਰਹੇ ਹੋਣ, ਪਰ ਜੇਕਰ ਵਾਰ-ਵਾਰ ਬਿਜਲੀ ਜਾਂਦੀ ਹੈ ਤਾਂ ਸਵਾਲ ਉੱਠਣਾ ਸੁਭਾਵਿਕ ਹੈ ਅਤੇ ਜੇਕਰ ਬਿਜਲੀ ਜਾਣ ਦੀ ਵਜ੍ਹਾ ਨਾਲ ਕੋਈ ਹਾਦਸਾ ਹੁੰਦਾ ਤਾਂ ਇਸ ਦੇ ਲਈ ਡਾਕਟਰ ਕਿਵੇਂ ਜ਼ਿੰਮੇਵਾਰ ਹੁੰਦੇ? ਪਟਿਆਲਾ ਤੋਂ ਮਨੋਜ ਸ਼ਰਮਾ, news 18 punjab.
Hoshiarpur ਦੇ ਟਾਂਡਾ 'ਚ ਸੜਕ ਕਿਨਾਰੇ ਪਲਟੀ ਕਾਰ ਤੇ ਟਰੈਕਟਰ, ਹਾਦਸੇ 'ਚ ਇੱਕ ਵਿਅਕਤੀ ਦੀ ਮੌਤ, ਇੱਕ ਗੰਭੀਰ ਜ਼ਖਮੀ। ਟਰੈਕਟਰ ਦੇ ਪਿੱਛੇ ਕਾਰ ਦਾ ਪਾਇਆ ਸੀ ਟੋਚਨ, ਸੰਤੁਲਨ ਵਿਗੜਨ ਕਰਕੇ ਵਾਪਰਿਆ ਹਾਦਸਾ। ਫਤਿਹਗੜ੍ਹ ਸਾਹਿਬ 'ਚ ਜੰਮੂ ਦੇ ਸ਼ਰਧਾਲੂ ਦੀ ਨਿਹੰਗ ਸਿੰਘਾਂ ਵੱਲੋਂ ਕੁੱਟਮਾਰ, ਪੁਲਿਸ ਨੇ 3 ਨਿਹੰਗ ਸਿੰਘਾਂ ਨੂੰ ਕੀਤਾ ਗ੍ਰਿਫਤਾਰ। ਧਾਰਮਿਕ ਯਾਤਰਾ ਤੇ ਆਇਆ ਹੈ ਜੰਮੂ ਕਸ਼ਮੀਰ ਦਾ ਸ਼ਰਧਾਲੂ। ਤਰਨਤਾਰਨ ਦੇ ਕਸਬਾ ਫਤਿਹਾਬਾਦ 'ਚ ਇੱਕ ਕਰਿਆਨਾ ਸਟੋਰ ਨੂੰ ਲੱਗੀ ਅੱਗ, ਸਟੋਰ 'ਚ ਪਿਆ ਸਾਰਾ ਸਮਾਨ ਸੜ ਕੇ ਸੁਆਹ, ਫਾਇਰ ਬ੍ਰਿਗੇਡ ਦੀ ਟੀਮ ਨੇ ਅੱਗ ਤੇ ਪਾਇਆ ਕਾਬੂ। ਕਪੂਰਥਲਾ ਦੇ ਸੁਲਤਾਨਪੁਰ ਲੋਧੀ 'ਚ ਤੈਨਾਤ ASI ਤੇ ਲੱਗੇ ਗੰਭੀਰ ਇਲਜ਼ਾਮ, ਨੌਜਵਾਨਾਂ ਨੂੰ ਨਜਾਇਜ਼ ਹਿਰਾਸਤ 'ਚ ਰੱਖਣ ਤੇ ਕੁੱਟਮਾਰ ਕਰਨ ਦੇ ਇਲਜ਼ਾਮ।
ਅੰਮ੍ਰਿਤਸਰ 'ਚ ਜੇਈ ਨੇ ਮਹਿਲਾ ਕਰਮਚਾਰੀ ਨੂੰ ਬੋਲੇ ਜਾਤੀ ਸੂਚਕ ਸ਼ਬਦ, ਰੋਸ ਵਜੋਂ ਦਲਿਤ ਭਾਈਚਾਰੇ ਨੇ ਜਾਮ ਕੀਤਾ ਰੋਡ, ਪੁਲਿਸ ਦੇ ਭਰੋਸੇ ਤੋਂ ਬਾਅਦ ਚੁਕਵਾਇਆ ਧਰਨਾ। ਬਟਾਲਾ 'ਚ ਵਿਜੀਲੈਂਸ ਨੇ ਸਹਾਇਕ ਸਬ ਇੰਸਪੈਕਟਰ ਨੂੰ ਕੀਤਾ ਗ੍ਰਿਫਤਾਰ, 5000 ਰੁਪਏ ਰਿਸ਼ਵਤ ਲੈਣ ਦੇ ਇਲਜ਼ਾਮ। ਪਿੰਡ ਗੋਖੂਵਾਲ ਦੇ ਗੁਰਦਿਆਲ ਚੰਦ ਵੱਲੋਂ ਦਿੱਤੀ ਸ਼ਿਕਾਇਤ ਤੇ ਹੋਈ ਗ੍ਰਿਫਤਾਰੀ। ਪਟਿਆਲਾ ਦੇ ਐਸਐਸਪੀ ਨਾਨਕ ਸਿੰਘ ਪਹੁੰਚੇ ਖਨੌਰੀ ਬਾਰਡਰ, ਜਗਜੀਤ ਸਿੰਘ ਡੱਲੇਵਾਲ ਦੀ ਸਿਹਤ ਦਾ ਜਾਣਿਆ ਹਾਲ, ਸਿਹਤ 'ਚ ਸੁਧਾਰ ਦੀ ਕਹੀ ਗੱਲ। ਫਰੀਦਕੋਟ 'ਚ ਸਰਕਾਰ ਦੇ ਆਦੇਸ਼ਾਂ ਤੇ 12 ਆਮ ਆਦਮੀ ਕਲੀਨਿਕ ਸਮੇਤ 66 ਸਿਹਤ ਕੇਂਦਰਾਂ ਦੇ ਬਦਲੇ ਨਾਮ, ਕਲੀਨਿਕਾਂ ਦਾ ਨਾਮ ਬਦਲ ਕੇ ਆਯੁਸ਼ਮਾਨ ਆਰੋਗ ਕੇਂਦਰ ਰੱਖਿਆ। ਪੰਜਾਬ 'ਚ ਮੌਸਮ ਦਾ ਬਦਲਿਆ ਮਿਜ਼ਾਜ, ਆਉਣ ਵਾਲੇ ਦਿਨਾਂ 'ਚ ਹੋਰ ਵਧੇਗਾ ਤਾਪਮਾਨ, ਪਿਛਲੇ ਸਾਲ ਦੇ ਮੁਕਾਬਲੇ ਇਸ ਸਾਲ ਬਹੁਤ ਘੱਟ ਪਈ ਠੰਡ। ਖੰਨਾ ਪੁਲਿਸ ਨੇ ਚਾਈਨਾ ਡੋਰ ਖਿਲਾਫ ਚਲਾਈ ਮੁਹਿੰਮ ਤਹਿਤ ਇੱਕ ਨੌਜਵਾਨ ਨੂੰ ਕੀਤਾ ਗ੍ਰਿਫਤਾਰ, ਨੌਜਵਾਨ ਕੋਲੋਂ ਬਰਾਮਦ ਕੀਤੇ ਚਾਈਨਾ ਡੋਰ ਦੇ 10 ਗੱਟੂ। ਤੇ ਖਬਰ ਹਿਮਾਚਲ ਪ੍ਰਦੇਸ਼ ਤੋਂ, ਜਿੱਥੇ ਭੰਗ ਦੀ ਖੇਤੀ ਨੂੰ ਸਿਧਾਂਤਕ ਮਨਜ਼ੂਰੀ ਦਿੱਤੀ ਗਈ ਹੈ। ਹਿਮਾਚਲ ਕੈਬਨਿਟ ਮੀਟਿੰਗ ਦੇ ਵਿੱਚ ਭੰਗ ਦੀ ਖੇਤੀ ਨੂੰ ਸਿਧਾਂਤਕ ਮਨਜ਼ੂਰੀ ਦਿੱਤੀ ਗਈ। ਕਮੇਟੀ ਦੀਆਂ ਸਿਫਾਰਸ਼ਾਂ ਤੇ ਇਹ ਫੈਸਲਾ ਲਿਆ ਗਿਆ। 10 ਮੈਂਬਰੀ ਇੱਕ ਕਮੇਟੀ ਬਣਾਈ ਗਈ ਸੀ, ਉਸ ਵੱਲੋਂ ਇਹ ਸਿਫਾਰਿਸ਼ ਕੀਤੀ ਗਈ ਸੀ। 26 ਅਪ੍ਰੈਲ 2023 ਦੇ ਵਿੱਚ ਇਹ ਕਮੇਟੀ ਬਣੀ ਸੀ। ਹਾਰਟੀਕਲਚਰ ਯੂਨੀਵਰਸਿਟੀ ਨੌਣੀ ਤੇ ਖੇਤੀਬਾੜੀ ਯੂਨੀਵਰਸਿਟੀ ਪਾਲਮਪੁਰ, ਕ੍ਰਿਸ਼ੀ ਵਿਸ਼ਵ ਵਿਦਿਆਲਿਆ ਪਾਲਮਪੁਰ, ਇਹਨਾਂ ਦੀ ਇੱਕ 10 ਮੈਂਬਰੀ ਕਮੇਟੀ ਬਣੀ ਸੀ। ਉਸ ਕਮੇਟੀ ਦੀ ਰਿਪੋਰਟ ਆਉਣ ਤੋਂ ਬਾਅਦ ਹਿਮਾਚਲ ਸਰਕਾਰ ਨੇ ਇਹ ਫੈਸਲਾ ਲਿਆ, ਭੰਗ ਦੀ ਖੇਤੀ ਨੂੰ ਸਿਧਾਂਤਕ ਮਨਜ਼ੂਰੀ ਦੇ ਦਿੱਤੀ ਗਈ ਹੈ। ਤੇ ਹੁਣ ਗੱਲ ਕੇਜਰੀਵਾਲ ਦੀ ਸਿਕਿਉਰਿਟੀ ਦੀ। ਚੋਣ ਕਮਿਸ਼ਨ ਦੇ ਆਦੇਸ਼ਾਂ ਤੇ ਕੇਜਰੀਵਾਲ ਦੀ ਸਿਕਿਉਰਿਟੀ ਚੋਂ ਪੰਜਾਬ ਪੁਲਿਸ ਹਟਾਈ ਗਈ ਤਾਂ ਇਸ ਦੇ ਨਾਲ ਹੀ ਦਿੱਲੀ ਦਾ ਸਿਆਸੀ ਪਾਰਾ ਪੰਜਾਬ ਤੱਕ ਪਹੁੰਚ ਗਿਆ, ਜਿਸ ਨੂੰ ਲੈ ਕੇ ਦਿੱਲੀ ਤੇ ਪੰਜਾਬ ਦੇ ਮੁੱਖ ਮੰਤਰੀਆਂ ਨੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ ਤੇ ਕੇਜਰੀਵਾਲ ਨੂੰ ਜਾਨ ਤੋਂ ਮਾਰਨ ਦੀ ਸਾਜ਼ਿਸ਼ ਤੱਕ ਰਚਣ ਦੇ ਇਲਜ਼ਾਮ ਲਾ ਦਿੱਤੇ, ਤਾਂ ਅੱਗੋਂ ਬੀਜੇਪੀ ਵੱਲੋਂ ਵੀ ਤਿੱਖੇ ਪਲਟਵਾਰ ਕੀਤੇ ਗਏ।
ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਦੀ ਸੁਰੱਖਿਆ ਦੇ ਵਿੱਚ ਜਿਵੇਂ ਹੀ ਪੰਜਾਬ ਪੁਲਿਸ ਨੂੰ ਹਟਾਇਆ ਗਿਆ ਤਾਂ ਦਿੱਲੀ ਤੋਂ ਲੈ ਕੇ ਪੰਜਾਬ ਤੱਕ ਸਿਆਸੀ ਭੁਚਾਲ ਆ ਗਿਆ ਤੇ ਆਮ ਆਦਮੀ ਪਾਰਟੀ ਦੇ ਨਿਸ਼ਾਨੇ ਤੇ ਬੀਜੇਪੀ ਆਈ। ਜਿੱਥੇ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਇਸ ਫੈਸਲੇ ਤੇ ਸਵਾਲ ਚੁੱਕੇ ਤਾਂ ਉੱਥੇ ਦਿੱਲੀ ਦੇ ਸੀਐਮ ਆਤਿਸ਼ੀ ਤੇ ਪੰਜਾਬ ਦੇ ਸੀਐਮ ਭਗਵੰਤ ਮਾਨ ਨੇ ਦਿੱਲੀ 'ਚ ਬਕਾਇਦਾ ਪ੍ਰੈਸ ਕਾਨਫਰੰਸ ਕੀਤੀ ਤੇ ਬੀਜੇਪੀ ਨੂੰ ਨਿਸ਼ਾਨੇ ਤੇ ਲਿਆ। ਦਿੱਲੀ ਦੀ ਸੀਐਮ ਆਤਿਸ਼ੀ ਨੇ ਤਿੱਖਾ ਨਿਸ਼ਾਨਾ ਸਾਧਦਿਆਂ ਕਿਹਾ ਕਿ ਕੇਜਰੀਵਾਲ ਨੂੰ ਜਾਨ ਤੋਂ ਮਾਰਨ ਦੀ ਸਾਜ਼ਿਸ਼ ਰਚੀ ਜਾ ਰਹੀ ਹੈ ਤੇ ਭਾਜਪਾ ਤੇ ਦਿੱਲੀ ਪੁਲਿਸ ਦੀ ਜੁਗਲਬੰਦੀ ਮਿਲ ਕੇ ਇਹ ਸਾਜ਼ਿਸ਼ ਰਚ ਰਹੀ ਹੈ। ਤਾਂ ਸੀਐਮ ਮਾਨ ਨੇ ਕਿਹਾ ਕਿ ਪੰਜਾਬ ਪੁਲਿਸ ਦੇ ਕੋਲ ਇਨਪੁਟ ਸਨ ਕਿ ਕੇਜਰੀਵਾਲ ਤੇ ਹਮਲਾ ਹੋ ਸਕਦਾ ਹੈ ਤੇ ਇਨਪੁਟ ਦੇ ਆਧਾਰ ਤੇ ਪੰਜਾਬ ਪੁਲਿਸ ਦੀ Z+ security ਮਿਲੀ ਹੈ।
इनपुट थी कि दिल्ली में हमला हो सकता है, पंजाब में भी हो सकता है, तो पंजाब पुलिस ने अरविंद केजरीवाल जी को सिक्योरिटी दी।
भारतीय जनता पार्टी और अमित शाह का एक ही मकसद है, किसी भी तरह से अरविंद केजरीवाल जी को खत्म कर देना।
ਤਾਂ ਅੱਗੋਂ ਬੀਜੇਪੀ ਨੇ ਵੀ ਆਪ ਤੇ ਤਿੱਖਾ ਪਲਟਵਾਰ ਕੀਤਾ। ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਿਹਾ ਕਿ ਜਦੋਂ ਕੇਜਰੀਵਾਲ ਦੇ ਕੋਲ ਦਿੱਲੀ ਪੁਲਿਸ ਦੀ Z+ security ਹੈ ਤਾਂ ਫਿਰ ਪੰਜਾਬ ਪੁਲਿਸ ਦੀ ਸੁਰੱਖਿਆ ਦੀ ਜ਼ਰੂਰਤ ਕਿਉਂ ਹੈ?
आम आदमी पार्टी के सीएम हैं, उनके साथ सीआरपी है, उनके घर पे सीआरपी है, कपूरथला हाउस में सीआरपी है। लेकिन ये लोग, चाहे इनके एमएलए जरनैल सिंह जैसे हों और एमएलए हों, उनका क्या हक बनता है जी पंजाब सिक्योरिटी? क्यों हम हजारों करोड़ जो इन्होंने एफिडेविट में लिखा था भाई ना बंगला ना गाड़ी ना सिक्योरिटी, वो एफिडेविट आज कहां गया अरविंद केजरीवाल जी? आज आपको सिक्योरिटी की क्यों इतनी फिक्र है?
ਹਾਲਾਂਕਿ ਸੁਰੱਖਿਆ ਚੋਣ ਕਮਿਸ਼ਨ ਦੀਆਂ ਹਦਾਇਤਾਂ ਤੇ ਹਟਾਈ ਗਈ ਹੈ, ਪਰ ਦਿੱਲੀ ਚੋਣਾਂ ਦੇ ਵਿਚਾਲੇ ਆਮ ਆਦਮੀ ਪਾਰਟੀ ਇਸ ਨੂੰ ਲੈ ਕੇ ਬੀਜੇਪੀ ਤੇ ਹਮਲਾਵਰ ਹੈ, ਜਦਕਿ ਬੀਜੇਪੀ ਵੱਲੋਂ ਚੋਣ ਕਮਿਸ਼ਨ ਦੇ ਆਦੇਸ਼ਾਂ ਦਾ ਹਵਾਲਾ ਦਿੱਤਾ ਜਾ ਰਿਹਾ ਹੈ। Bureau report, news 18 Punjab.
ਤੇ ਆਮ ਆਦਮੀ ਪਾਰਟੀ ਵੱਲੋਂ ਚੋਣ ਕਮਿਸ਼ਨ ਨੂੰ ਇੱਕ ਚਿੱਠੀ ਲਿਖੀ ਗਈ ਅਤੇ ਕਿਹਾ ਕਿ 3 ਮਹੀਨਿਆਂ 'ਚ ਕੇਜਰੀਵਾਲ ਤੇ ਕਈ ਹਮਲੇ ਹੋਏ। 24 ਅਕਤੂਬਰ ਨੂੰ ਨੇੜੇ ਤੋਂ ਅਟੈਕ ਦੀ ਕੋਸ਼ਿਸ਼ ਹੋਈ, 30 ਨਵੰਬਰ ਨੂੰ ਸੁਰੱਖਿਆ ਘੇਰਾ ਤੋੜ ਕੇ ਹਮਲੇ ਦੀ ਕੋਸ਼ਿਸ਼ ਹੋਈ ਤੇ 18 ਜਨਵਰੀ ਨੂੰ ਕੇਜਰੀਵਾਲ ਵੱਲ ਪੱਥਰ ਸਿੱਟੇ ਗਏ। 23 ਜਨਵਰੀ ਨੂੰ ਕਾਫਲੇ 'ਚ ਰੁਕਾਵਟ ਪੈਦਾ ਕੀਤੀ ਗਈ। ਇਹ ਸਭ ਕੁਝ ਦਿੱਲੀ ਪੁਲਿਸ ਦੀ ਮੌਜੂਦਗੀ 'ਚ ਹੋਇਆ। ਬਿਨਾਂ ਸਲਾਹ ਕੀਤਿਆਂ ਕੇਜਰੀਵਾਲ ਦੀ ਸੁਰੱਖਿਆ ਤੋਂ ਪੰਜਾਬ ਪੁਲਿਸ ਹਟਾਈ ਗਈ। ਕੇਜਰੀਵਾਲ ਦੀ ਸੁਰੱਖਿਆ ਨੂੰ ਦਿੱਲੀ ਪੁਲਿਸ ਦੇ ਹਵਾਲੇ ਕਰਨਾ ਸਿਆਸਤ ਤੋਂ ਪ੍ਰੇਰਿਤ ਹੈ। ਕੇਜਰੀਵਾਲ ਦੇ ਸੁਰੱਖਿਆ ਪ੍ਰਬੰਧਾਂ ਦੀ ਸਮੀਖਿਆ ਹੋਵੇ ਔਰ ਸੁਰੱਖਿਆ ਯਕੀਨੀ ਬਣਾਉਣ ਦੇ ਲਈ ਕਦਮ ਚੱਕੇ ਜਾਣ। ਭਰੋਸੇਯੋਗ ਸੁਰੱਖਿਆ ਲਈ ਪੰਜਾਬ ਪੁਲਿਸ ਬਹਾਲ ਕਰੋ। ਇਹ ਚਿੱਠੀ ਲਿਖੀ ਗਈ ਹੈ ਆਮ ਆਦਮੀ ਪਾਰਟੀ ਵੱਲੋਂ ਚੋਣ ਕਮਿਸ਼ਨ।
पिछले कई दिनों से लगातार अरविंद केजरीवाल जब भी पब्लिक मीटिंग में जाते हैं तो पत्थर, कहीं पे लाठियां, कहीं पे पेट्रोल जैसे तरल पदार्थ फेंके जाते हैं, कहीं पे कोई ना कोई मैन हैंडलिंग की कोशिश की जाती है, गाड़ी के पास पहुंचकर हंगामा किया जाता है। लेकिन दिल्ली पुलिस जो है वो ना तो एफआईआर लिखती है, हम अगर नाम भी बता दें कि ये ये नाम है उनके तो भी वो लिखते नहीं हैं, क्योंकि उनको ऊपर से डायरेक्शन है कि अरविंद केजरीवाल को फिजिकली हार्म करना है ताकि वो डर के बैठ जाए, वो प्रचार में ना निकले। और पंजाब पुलिस के पास बहुत एक ठोस सबूत थे, इनक्रेडिबल डाटा था, इनपुट थी कि दिल्ली में हमला हो सकता है, पंजाब में भी हो सकता है। तो पंजाब पुलिस ने अरविंद केजरीवाल जी को सिक्योरिटी दी। तो उसके बाद जब इनका ड्यूरिंग पब्लिक मीटिंग्स जब इनकी कई चालें फेल हो गई, ये तो वो बताई गई हैं जो हो गए इन घटनाएं, कई इनके फेल हो गए क्योंकि पंजाब पुलिस वहां तैनात थी, वो मुस्तैद थे, उन्होंने पहले ही रोक लिया। तब इनको उनके आकाओं को पता चला कि ये तो गलत हो रहा है, जो हम सोचते हैं वो हो नहीं रहा। तो उन्होंने पंजाब पुलिस की सिक्योरिटी को हटाने का आदेश दे दिया। देखो, जो Z+ category में आता है वो देश में कहीं भी जाए उसको उस लेवल की सिक्योरिटी देनी पड़ती है। अभी यहाँ योगी जी भी पहुंच चुके हैं, अभी यहाँ राजस्थान के मुख्यमंत्री, अभी यहाँ हरियाणा के मुख्यमंत्री, मध्य प्रदेश के मुख्यमंत्री भी पहुंच चुके हैं। तो उनकी जो सिक्योरिटी है वो अपने प्रदेश से लेके आए हैं और यहां भी उनको दिल्ली की पुलिस और सेंट्रल फोर्स मिलती है क्योंकि Z++ category के हैं। तो ये काफी देर से साजिशें चल रही थी कि वैसे तो जीत नहीं सकते अरविंद केजरीवाल से, ना तो आप एजेंडे में जीत सकते हो, ना आप मैनिफेस्टो में जीत सकते हो और ना लोगों के प्यार के मामले में जीत सकते हो, लेकिन उनको फिजिकली हार्म करो। वो कहते हैं ना, जब कोई पहलवान हारने लगता है तो वो गलत हथकंडे अपनाता है, कोई कान ही खा जाता है, कोई कान काट लेता है, कोई पिंच करता है, कोई गर्दन नोचता है। ये वो वाले घटिया हथकंडों पे आ गए। आप एजेंडे में लड़िए ना, लोकतंत्र है, राजनीति अलग से है, लेकिन एक बंदे की जान आप लेने तक पहुंच चुके हो, ये तो बहुत ही घटिया बात है। तो हमने चिट्ठी लिखी है इलेक्शन कमीशन को कि जो अरविंद केजरीवाल जी की सिक्योरिटी है उसको रिस्टोर किया जाए और ताकि इसी दिल्ली पुलिस की, जिसकी बागडोर जो है वो होम मिनिस्टर साहब के पास है। हमें नहीं यकीन है इस पे, हमें यकीन नहीं है। मैं आपको एक एग्जांपल देता हूं। जब बंगाल में चुनाव हुए लोकल बॉडीज के, सरपंचों के, पंचायतों के, तो ममता बनर्जी ने मुझे फोन किया, वहां की माननीय मुख्यमंत्री ने, कि जी हमें सेंट्रल फोर्सेस पर यकीन नहीं है जो इलेक्शन करवाएंगी, क्या हमें पंजाब पुलिस अलग से दे सकते हो? मैंने कहा जी आपको कितने चाहिए आप बता दीजिए। तो 5000 पंजाब पुलिस के हमारे फोर्सेस, अलग अलग अधिकारी, अलग अलग सिपाही हमने बंगाल भेजे। तो इन पर यकीन ही नहीं है जब किसी को कि ये घपला करवाते हैं, ये खुद ये मेरा इलेक्शन लूट के ले जाएंगे, उन्होंने ये यहां तक कहा था। तो पंजाब से बंगाल में इलेक्शन करवाने के लिए हमारी पुलिस गई। चलो हमने उसका रेंट लिया, हमने कोई ऐसा नहीं कि मुफ्त में भेजा, रेंट उनका लिया। अभी दिल्ली पुलिस भी कार्यकर्ता बन गई है बीजेपी की कि हमने इलेक्शन जितवाना हमारी जिम्मेदारी है। उनको आदेश आ गए हैं, अगर आपने फ्यूचर में तरक्की करनी है, अगर आपने बड़े